ਭਾਈ ਸੱਦੇ ਦਾ ਰਾਜ ਦੁਲਾਰਾ ਈ, ਭਰੇ ਮੋਹ ਦੀ ਅੱਖ ਦਾ ਤਾਰਾ। ਭਾਈ ਸੱਦੇ ਦਾ ਰਾਜ ਦੁਲਾਰਾ ਈ, ਭਰੇ ਮੋਹ ਦੀ ਅੱਖ ਦਾ ਤਾਰਾ। ਔਰੰਗਰੇਟਾ ਗੁਰੂ ਦਾ ਬੇਟਾ, ਔਰੰਗਰੇਟਾ ਗੁਰੂ ਦਾ ਬੇਟਾ, ਦਿੱਲੀਓਂ ਸੀਸ ਲਿਆਇਆ ਜੀ। ਦਸਵੇਂ ਗੁਰੂ ਨੇ, ਦਸਵੇਂ ਗੁਰੂ ਨੇ ਘੁੱਟ ਕੇ ਸਿੱਖ ਛਾਤੀ ਲਾਇਆ ਜੀ, ਦਸਵੇਂ ਗੁਰੂ ਨੇ। ਗੱਗੋਮਾਹਲ ਪਿੰਡ ਸੀ ਉਹਦਾ, ਜਿੱਥੇ ਪੈਦਾ ਹੋਇਆ ਜੋਧਾ। ਗੱਗੋਮਾਹਲ ਪਿੰਡ ਸੀ ਉਹਦਾ, ਜਿੱਥੇ ਪੈਦਾ ਹੋਇਆ ਜੋਧਾ। ਕਰੇ ਕਮਾਲਾਂ ਫੜ ਕੇ ਢਾਲਾਂ, ਕਰੇ ਕਮਾਲਾਂ ਫੜ ਕੇ ਢਾਲਾਂ, ਜੀਵਨ ਸਿੰਘ ਲੜਿਆ ਜੀ ਦੁਸ਼ਮਣ ਕੋਲੋਂ। ਦੁਸ਼ਮਣ ਕੋਲੋਂ ਬਾਬਾ ਜੀਵਨ ਸਿੰਘ ਨਾ ਡਰਿਆ ਜੀ, ਦੁਸ਼ਮਣ ਕੋਲੋਂ। ਧਰਤੀ ਤੇ ਅੰਬਰ ਡੋਲ ਗਿਆ ਜਦ ਗੁਰਾਂ ਸ਼ਹੀਦੀ ਪਾਈ ਸੀ। ਧਰਤੀ ਤੇ ਅੰਬਰ ਡੋਲ ਗਿਆ ਜਦ ਗੁਰਾਂ ਸ਼ਹੀਦੀ ਪਾਈ ਸੀ। ਸੀਸ ਫੜ ਲਿਆ ਨਾਮੇ ਸਤਿਗੁਰੂ ਦਾ, ਜਤਰ ਦਾ ਢੇਰ ਨਾ ਲਾਈ ਸੀ। ਸੀਸ ਫੜ ਲਿਆ ਨਾਮੇ ਸਤਿਗੁਰੂ ਦਾ, ਜਤਰ ਦਾ ਢੇਰ ਨਾ ਲਾਈ ਸੀ। ਫਿਰ ਸਿੱਖ ਅਨੰਦਪੁਰ ਆਉਂਦਾ ਪੰਧ ਮੁਕਾਉਂਦਾ, ਫਿਰ ਸਿੱਖ ਅਨੰਦਪੁਰ ਆਉਂਦਾ ਪੰਧ ਮੁਕਾਉਂਦਾ, ਜੈਤਾ ਨਹੀਂ ਘਬਰਾਇਆ ਜੀ। ਦਸਵੇਂ ਗੁਰੂ ਨੇ, ਦਸਵੇਂ ਗੁਰੂ ਨੇ ਘੁੱਟ ਕੇ ਸਿੱਖ ਛਾਤੀ ਲਾਇਆ ਜੀ, ਦਸਵੇਂ ਗੁਰੂ ਨੇ। ਜੰਗ ਭੰਗਾਣੀ ਦੇ ਵਿੱਚ ਬਾਬਾ ਜੀਵਨ ਸਿੰਘ ਜੋ ਲੜਿਆ ਜੀ। ਜੰਗ ਭੰਗਾਣੀ ਦੇ ਵਿੱਚ ਬਾਬਾ ਜੀਵਨ ਸਿੰਘ ਜੋ ਲੜਿਆ ਜੀ। ਲੋਥਾਂ ਦੇ ਅੰਬਾਰ ਚਾੜ੍ਹ ਦਿੱਤੇ, ਨਾ ਜੀਵਨ ਸਿੰਘ ਡਰਿਆ ਜੀ। ਲੋਥਾਂ ਦੇ ਅੰਬਾਰ ਚਾੜ੍ਹ ਦਿੱਤੇ, ਨਾ ਜੀਵਨ ਸਿੰਘ ਡਰਿਆ ਜੀ। ਤਲਵਾਰ ਚਲਾਉਂਦਾ ਢੇਰ ਨਹੀਂ ਲਾਉਂਦਾ, ਤਲਵਾਰ ਚਲਾਉਂਦਾ ਢੇਰ ਨਹੀਂ ਲਾਉਂਦਾ, ਡੱਕਰੇ ਜਾਵੇ ਕਰਦਾ ਜੀ। ਦੁਸ਼ਮਣ ਕੋਲੋਂ, ਦੁਸ਼ਮਣ ਕੋਲੋਂ ਬਾਬਾ ਜੀਵਨ ਸਿੰਘ ਨਾ ਡਰਿਆ ਜੀ, ਦੁਸ਼ਮਣ ਕੋਲੋਂ। ਮੇਰਾ ਦਿਲ ਗਜ ਗਜ ਹੁੰਦਾ ਆ ਜਦ ਵੇਖਾਂ ਮੈਂ ਕੁਰਬਾਨੀ ਨੂੰ। ਮੇਰਾ ਦਿਲ ਗਜ ਗਜ ਹੁੰਦਾ ਆ ਜਦ ਵੇਖਾਂ ਮੈਂ ਕੁਰਬਾਨੀ ਨੂੰ। ਨੀਰ ਅੱਖਾਂ ਵਿੱਚੋਂ ਵਹਿ ਤੁਰਿਆ ਜਦ ਪੜ੍ਹਿਆ ਅਮਰ ਕਹਾਣੀ ਨੂੰ। ਨੀਰ ਅੱਖਾਂ ਵਿੱਚੋਂ ਵਹਿ ਤੁਰਿਆ ਜਦ ਪੜ੍ਹਿਆ ਅਮਰ ਕਹਾਣੀ ਨੂੰ। ਉਹ ਜੰਗਲੀ ਸ਼ੇਰ ਮਰਦ ਦਲੇਰ, ਜੰਗਲੀ ਸ਼ੇਰ ਮਰਦ ਦਲੇਰ ਬਣਾ ਦੇ ਵਿੱਚੋਂ ਆਇਆ ਜੀ। ਦਸਵੇਂ ਗੁਰੂ ਨੇ, ਦਸਵੇਂ ਗੁਰੂ ਨੇ ਘੁੱਟ ਕੇ ਸਿੱਖ ਛਾਤੀ ਲਾਇਆ ਜੀ, ਦਸਵੇਂ ਗੁਰੂ ਨੇ। ਇਸ ਯੋਧੇ ਦੀ ਕੁਰਬਾਨੀ ਨੂੰ ਮੈਂ ਹਰਦਮ ਸੀਸ ਨਿਵਾਉਂਦਾ ਜੀ। ਇਸ ਯੋਧੇ ਦੀ ਕੁਰਬਾਨੀ ਨੂੰ ਮੈਂ ਹਰਦਮ ਸੀਸ ਨਿਵਾਉਂਦਾ ਜੀ। ਜਗੀਰ ਪੰਬਾਕਾ ਗਿੱਲ ਝੰਜੋਟੀ ਇਹਦੀ ਗੱਲ ਛਪਾਉਂਦਾ ਨਹੀਂ। ਜਗੀਰ ਪੰਬਾਕਾ ਗਿੱਲ ਝੰਜੋਟੀ ਇਹਦੀ ਗੱਲ ਛਪਾਉਂਦਾ ਨਹੀਂ। ਉਹ ਸੁੱਚਾ ਗਿੱਲ ਕਰੇ ਨਾ ਢਿੱਲ, ਸੁੱਚਾ ਗਿੱਲ ਕਰੇ ਨਾ ਢਿੱਲ, ਫਟਾਫਟ ਤੂੰਬੀ ਫੜਦਾ ਜੀ। ਦੁਸ਼ਮਣ ਕੋਲੋਂ, ਦੁਸ਼ਮਣ ਕੋਲੋਂ ਬਾਬਾ ਜੀਵਨ ਸਿੰਘ ਨਾ ਡਰਿਆ ਜੀ। ਦੁਸ਼ਮਣ ਕੋਲੋਂ, ਦੁਸ਼ਮਣ ਕੋਲੋਂ ਬਾਬਾ ਜੀਵਨ ਸਿੰਘ ਨਾ ਡਰਿਆ ਜੀ, ਦੁਸ਼ਮਣ ਕੋਲੋਂ। ਧੰਨ ਧੰਨ ਗੁਰੂ ਕਲਗੀਆਂ ਵਾਲਿਆ, ਬਾਜਾਂ ਵਾਲਿਆ, ਪੁੱਤਰਾਂ ਦੇ ਦਾਨੀ, ਸਾਰਾ ਪਰਿਵਾਰ ਪਿਤਾ ਵਾਰੇ, ਬੱਚੇ ਵਾਰੇ ਮਹਾਰਾਜ। ਧੰਨ ਧੰਨ ਗੁਰੂ ਘਰ ਦੀ ਸੇਵਾ ਕੀਤੀ। ਰੰਗਰੇਟੇ ਗੁਰੂ ਕੇ ਬੇਟੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ, ਭਾਈ ਸੰਗਤ ਸਿੰਘ, ਭਾਈ ਜੀਵਨ ਸਿੰਘ, ਰੰਗਰੇਟੇ ਗੁਰੂ ਕੇ ਬੇਟੇ ਧੀਰ ਸਿੰਘ, ਵੀਰ ਸਿੰਘ ਗੋਲੀ ਦਾ ਨਿਸ਼ਾਨਾ ਬਣੇ। ਰੰਗਰੇਟੇ ਗੁਰੂ ਕੇ ਬੇਟੇ ਸਦਾ ਹੀ ਅਮਰ ਨੇ। ਕਲਗੀਆਂ ਵਾਲਿਆ ਮਿਹਰਾਂ ਕਰੀਂ। ਗੁਰੂ ਘਰ ਦੇ ਪੱਤਰਕਾਰ ਤਰਵਿੰਦਰ ਸਿੰਘ ਜੀ ਔਲਖ ਮਹਾਰਾਜ, ਸਾਸਨ ਦੀ ਹਾਜ਼ਰੀ ਲਵਾਈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਮਿਹਰਾਂ ਕਰੋ। ਸੁੱਚਾ ਸਿੰਘ ਗਿੱਲ, ਪਿੰਡ ਝੰਜੋਟੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਪੰਜਾਬ। ਭੁੱਲ ਚੁੱਕ ਮਾਫ ਕਰੋ। ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।